ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੇ ਆ ਗਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰੇ, ਨਾਂ ਦੱਸੋ ਆਪਣਾ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਅੱਜ ਵੀਰੇ ਆ ਗਈਆਂ ਆਪਣੇ ਕੋਲ ਵੱਡੀਆਂ ਝੋਟੀਆਂ ਆ ਗਈਆਂ।
ਵੱਡੀਆਂ ਵੀਰ ਜੀ, ਮਾਲ ਹੀ ਤੁਹਾਨੂੰ ਪਤਾ ਸੋਹਣਾ ਤੇ ਵੱਡਾ ਲਿਆਈਦਾ, ਗਾਹਕ ਤੁਹਾਨੂੰ ਪਤਾ ਝੋਟੀਆਂ ਚੰਗੀਆਂ ਮੰਗਦਾ।
ਬਿਲਕੁਲ ਵੀਰੇ। ਬਿਲਕੁਲ ਜੀ, ਲੰਮੇ ਸਮੇਂ ਤੋਂ ਵੀਰ ਜੀ ਤੁਹਾਡਾ ਕੰਮ ਆ ਸਾਫ ਸੁਥਰਾ ਆ, ਚੰਗੀਆਂ ਝੋਟੀਆਂ ਲੈ ਕੇ ਆਉਂਦੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਚੰਗੀਆਂ ਵੀਰ ਜੀ, ਚਲੋ ਤੁਸੀਂ ਵੀ ਆਪਣੇ ਕੋਲ ਆਉਂਦੇ ਰਹੇ ਜੇ ਚੰਗੀਆਂ ਝੋਟੀਆਂ। ਹਾਂਜੀ ਹਾਂਜੀ, ਤੁਹਾਨੂੰ ਪਤਾ ਮਾਲ ਸ਼ੁਰੂ ਤੋਂ ਹੀ ਚੰਗਾ ਲਿਆਉਂਦੇ ਰਹੇ ਆ।
ਬਿਲਕੁਲ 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 ਜੀ, ਪਸ਼ੂ ਸਾਫ ਸੁਥਰਾ ਹੁੰਦਾ। ਬਿਲਕੁਲ ਵੀਰੇ, ਪਸ਼ੂ ਸਾਫ ਸੁਥਰਾ ਹੁੰਦਾ, ਕਿਹੜਾ ਵਪਾਰੀ ਵੀ ਖਰੀਦ ਕਰ ਲੈਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਮੈਂ ਨਾ ਖੜਦੇ ਵੀਰ ਜੀ ਕਾਰੋਬਾਰੀ ਆ ਆਪਣੇ ਕੋਲ, ਉਹ ਵੀ ਕਾਰੋਬਾਰੀ ਖੜਦੇ ਆ ਜਿਨ੍ਹਾਂ ਨੂੰ ਅੱਠ ਅੱਠ ਦਸ ਦਸ ਹਜ਼ਾਰ ਕਿਰਾਇਆ ਵੀ ਪੈਂਦਾ ਭਾਜੀ।
ਬਿਲਕੁਲ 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 ਵੀਰੇ,
ਤੁਹਾਨੂੰ ਪਤਾ ਦਸ ਦਸ ਹਜ਼ਾਰ ਪਸ਼ੂ ਤੇ ਕਿਰਾਇਆ ਚੜ੍ਹਨਾ, ਫਿਰ ਵੀ ਵੀਰ ਭਰਾ ਮੁਨਾਫਾ ਜਾ ਕੇ ਲੈਂਦੇ ਆ।
ਰੇਟ ਜਾਇਜ਼ ਹੁੰਦਾ ਨਾ ਵੀਰੇ ਤੁਹਾਡਾ?
ਰੇਟ ਜਾਇਜ਼ ਤੇ ਚੀਜ਼ ਵੀ ਜੀ ਚੰਗੀ ਦੇਈਦੀ ਆ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ। ਆਹ ਵੇਖ,
ਵੇਖੋ ਵੀਰੇ, ਚੈੱਕ ਕਰ ਲਓ। ਕਰੀਏ ਸ਼ੁਰੂ ਵੀਰੇ, ਆਹ ਝੋਟੀ ਤੋਂ ਕਰ ਲਈਏ।
ਹਾਂਜੀ ਇੱਥੋਂ ਹੀ ਕਰ ਲਈਏ ਵੀਰ ਜੀ।
ਬਿਲਕੁਲ, ਕਿਆ ਬਾਤਾਂ ਵੀਰੇ, ਕਲਾਵੇ ਪਾਏ ਆ।
ਵੇਖੋ ਲੇਵਾ ਵੀਰ ਜੀ ਝੋਟੀ ਦਾ। ਮੈਂ ਨਾ ਇਹ ਸੂਈ ਨੂੰ ਵੀਰ ਜੀ ਅੱਜ ਪੰਦਰਾਂ ਦਿਨ ਹੋ ਗਏ ਜੀ।
ਕਦੋਂ ਦੀ ਸੂਈ ਆ ਵੀਰੇ? ਪੰਦਰਾਂ ਦਿਨ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਵੀਰੇ?
ਦੁੱਧ ਵੀਰ ਜੀ ਪੱਕਾ ਜਿਹੜਾ ਬਾਰਾਂ ਵਿਖਾਵੇ ਵਾਲਾ ਬਾਰਾਂ ਕਿਲੋ ਹੋਊਗਾ, ਪੱਕਾ ਜਿਹੜਾ ਦਸ ਕਿਲੋ ਕੰਡੇ ਤੇ ਚਾੜ ਕੇ ਦਾਂਗੇ ਦੁੱਧ।
ਕੰਡੇ ਤੇ ਜਾਣ ਕੇ ਦਸ ਕਿਲੋ।
ਮੈਂ ਨਾ ਦਸ ਕਿਲੋ ਵੀਰ ਜੀ ਕੰਡੇ ਤੇ ਮੇਰੇ ਕੋਲ ਕੋਈ ਚੜਾ ਕੇ ਖੜੇ।
ਠੀਕ ਹੈ ਵੀਰੇ, ਖੋਲੋ। ਵੇਖੋ ਵੀਰੇ, ਵੱਡੀ ਝੋਟੀ ਆ ਗਈ ਆ, ਲੇਵਾ ਲੂਆ ਚੰਗਾ ਸ਼ਾਨਦਾਰ ਧਨੱਲੇਦਾਰ ਲੱਗਿਆ ਵੀਰਿਓ, ਕੱਦ ਕਾਠ ਵਾਲੀ ਆ,
ਮੈਂ ਨਾ ਫੇਸ ਵੇਖੋ ਵੀਰ ਜੀ ਝੋਟੀ ਦਾ, ਵੱਡੀ ਝੋਟੀ ਆ।
ਚੰਗੀ ਝੋਟੀ ਆ ਵੀਰੇ, ਕੱਦ ਕਾਠ ਵਾਲੀ ਆ।
ਵੇਖ ਕੁੜੇ ਆ ਜੀ।
ਬਿਲਕੁਲ ਵੀਰੇ, ਕੋਈ ਨਿੱਕੀ ਮੰਨ ਕੇ ਨਾ ਵੀਰਿਓ ਚੱਲਿਓ, ਵੱਡੀ ਝੋਟੀ ਆ। ਜਿਹੜਾ ਵੀਰ ਇੱਥੇ ਚੱਲ ਕੇ ਆਊਗਾ ਛੱਡ ਕੇ ਨਹੀਂ ਜਾਂਦਾ ਵੀਰਿਓ। ਲੇਵਾ ਲੂਵਾ ਚੈੱਕ ਕਰ ਦੋ, ਚੰਗੀ ਝੋਟੀ ਆ ਵੀਰੇ। ਸਿੰਗਲ ਹੱਡੀ ਆ ਗਈ ਹਨਾ ਜੀ?
ਮੈਂ ਨਾ ਸਿੰਗਲ ਪੂਰੀ ਵੱਡੀ ਝੋਟੀ ਆ, ਵੇਖੋ ਪੂਰੀ ਵੱਡੀ ਝੋਟੀ ਆ।
ਸਿੰਗਲ ਹੱਡੀ ਆ, ਪਤਲੇ ਚੰਮ ਚ ਆ ਗਈ ਵੀਰਿਓ, ਵੱਡੀ ਝੋਟੀ ਵੀਰੇ, ਕੱਦ ਕਾਠ ਵਾਲੀ ਆ ਗਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਥਣ ਥੁਣ ਵੀਰੇ ਚੰਗਾ ਲੱਗਿਆ, ਲੇਵਾ ਲੂਵਾ ਸ਼ਾਨਦਾਰ ਆ। ਇਹ ਕਿੱਥੋਂ ਕੱਢ ਕੱਢ ਲਿਆਉਣਾ ਵੀਰੇ ਇਹੋ ਜਿਹੇ ਨਗੀਨੇ?
ਐਂ ਜੀ ਵੀਰ ਜੀ ਕੱਢ ਕੱਢ ਦੇਈ ਆਉਂਦੇ, ਰੱਬ ਦੀ ਮਹਾਰਾਜ ਦੇਣ ਵਾਲਾ ਅਕਾਲ।
ਬਿਲਕੁਲ, ਚੰਗੇ ਚੰਗੇ ਤੋਹਫੇ ਲੈ ਕੇ ਆਉਂਦੇ ਹੋ ਤੁਸੀਂ।
ਹਾਂਜੀ
ਐਨ ਲੇਵੇ ਬਾਜ ਨੇ, ਪਤਲੇ ਚੰਮ ਚ ਆ, ਚੰਗੀ ਝੋਟੀ ਆ ਵੀਰਿਓ, ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ।
ਬਾਕੀ ਰੇਟ ਵੀ ਵੀਰ ਦਾ ਜਾਇਜ਼ ਹੀ ਹੁੰਦਾ। ਹਾਂਜੀ ਵੀਰ ਜੀ, ਮੁੱਲ ਕੀ ਕਰ ਲੈਣਾ ਝੋਟੀ ਦਾ?
ਮੁੱਲ ਜਾਇਜ਼ ਹੀ ਬਿਲਕੁਲ ਹੀ ਵੀਰ ਜੀ।
ਹਾਂਜੀ,
ਬਾਕੀ ਆਹ ਵੇਖੋ ਵੀਰ ਜੀ, ਠੰਡੀ ਝੋਟੀ ਆ।
ਕਿਆ ਬਾਤ ਹੈ ਜੀ, ਚੈੱਕ ਕਰ ਲਓ ਵੀਰਿਓ।
ਆਹ ਵੇਖੋ ਠੰਡੀ ਬਿਲਕੁਲ, ਇਹ ਨਹੀਂ ਵੀ ਆਹ ਵੇਖੋ ਜੰਜ ਮਰਜੀ ਵੀਰ ਜੀ ਝੋਟੀ ਥੱਲੇ ਹੱਥ ਮਾਰੀ ਜੋ, ਠੰਡੀ ਬਿਲਕੁਲ ਝੋਟੀ।
ਠੀਕ ਆ ਵੀਰੇ, ਬਿਲਕੁਲ ਵੀਰੇ,
ਵੇਖੋ ਲੇਵਾ ਵੀਰ ਜੀ ਝੋਟੀ।
ਕਿਆ ਬਾਤਾਂ ਜੀ।
ਹਾਂਜੀ
ਮੈਂ ਨਾ ਵੀਰੇ ਸਿਫਤ ਵੀ ਉਹ ਚੀਜ਼ ਦੀ ਹੁੰਦੀ ਹੈ ਜਿਹੜੀ ਗਾੜੀ ਹੋਵੇ ਹਨਾ ਜੀ।
ਹਾਂਜੀ। ਮੰਨ ਲਓ ਵੀਰ ਜੀ ਆਪਾਂ ਸਿਫਤ ਕਰੀ ਜਾਵਾਂਗੇ, ਗਾਹਕ ਜਿਹੜਾ ਵੇਖਣ ਦਿਆ ਉਹਨੂੰ ਵੀ ਪਤਾ ਲੱਗਣ ਦਿਆ ਵੀ ਚੀਜ਼ ਕਾਹੋ ਜੀ ਆ, ਚੀਜ਼ ਕੀ ਆ।
ਕੋਕਾ ਪੀਸ ਆ, ਪਤਾ ਲੱਗ ਜਾਂਦਾ ਚੀਜ਼ ਕੀ ਹੈ ਗਾੜੀ ਹਨਾ ਜੀ। ਕੁਆਲਿਟੀ ਹੈ ਵੀਰੇ, ਸਿਫਤ ਵੀ ਫੇਰ ਹੁੰਦੀ ਆ।
ਇਹ ਚੀਜ਼ ਚੀਜ਼ ਦੀ ਸਿਫਤ ਹੁੰਦੀ ਆ ਵੀਰ ਜੀ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ।
ਬਾਕੀ ਵੀਰੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ?
ਮੁੱਲ ਇੱਕ ਪੰਜ ਦੀ ਦੇ ਦਈਏ ਵੀਰ ਜੀ।
ਇੱਕ ਪੰਜ ਦੀ।
ਹਾਂਜੀ
ਠੀਕ ਹੈ, ਜਾਇਜ਼ ਹੀ ਆ ਵੈਸੇ। ਬਾਕੀ ਚਲੋ ਹੋਰ ਮਾਨਦਾਨ ਕਰ ਲਿਓ, ਪਹਿਲੀ ਵੀਡੀਓ ਆਪਣੀ ਜਾਂਦੀ ਹੈ।
ਤੁਸੀਂ ਕਰ ਦਿਓ ਵੀਰ ਜੀ, ਤੁਹਾਨੂੰ ਤੁਹਾਨੂੰ ਥੋੜਾ ਮੋੜਨਾ ਆ।
ਬਾਕੀ ਵੀਰੇ ਇੱਕ ਵਾਰੀ ਚੈੱਕ ਕਰ ਲਓ ਝੋਟੀ, ਰੇਟ ਵੀਰ ਕੋ ਜਮਾਂ ਜਾਇਜ਼ ਕਰਾ ਦਿੰਨੇ ਆ। ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ ਵੀਰੇ। ਇੱਕ ਪੰਜ ਤੋਂ ਜਾਣ ਦੇ ਮੈਂ ਨਾ ਪੂਰਾ ਦਸ ਹੀ ਛੱਡ, ਪਚਾਨਵੇਂ ਜਾਣ ਦੋ,
ਨਹੀਂ ਦਸ ਨਹੀਂ ਵੀਰ ਜੀ, ਦਸ ਥੋੜਾ ਤੁਹਾਨੂੰ ਪਤਾ ਹਜ਼ਾਰ ਫੰਡ ਹੁੰਦਾ ਵਾ, ਦਸ ਤੁਸੀਂ ਦਸ ਹਜ਼ਾਰ ਛਡਾਤਾ ਤੇ ਦਸ ਨਾ ਫਿਰ ਵੀਰ ਜੀ ਛੱਡੀਏ, ਫਿਰ ਤਿੰਨ ਹੋਰ ਹੀ ਛੱਡੀਏ।
ਜਾਣ ਦੋ, ਜਾਇਜ਼ ਹੀ ਜਾਣ ਦੋ। ਪਹਿਲੀ ਵੀਡੀਓ। ਹਾਂਜੀ, ਤੇਰੋ ਤੇਰੇ ਕਰ ਦਈਏ।
ਇੱਕ ਪੰਜ ਦਸ ਛੱਡਿਆ, ਇੱਕ ਪਚਾਨਵੇਂ ਹਜ਼ਾਰ ਬਣਦਾ ਨਾ, ਪੂਰੇ ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਾਨਵੇਂ ਹਜ਼ਾਰ ਦੀ, ਤੇਰਾਂ ਹਜ਼ਾਰ ਛੱਡਤਾ ਵੀਰ ਨੇ।
ਤੇਰਾਂ ਹਜ਼ਾਰ ਰੁਪਏ ਛੱਡ ਦਾਂਗੇ ਵੀਰ ਜੀ, ਤੇਰਾਂ ਹਜ਼ਾਰ ਹੀ ਵੀਰ ਜੀ।
ਕਿਆ ਬਾਤ ਆ, ਚੈੱਕ ਕਰ ਲਓ ਵੀਰਿਓ, ਜਾਇਜ਼ ਝੋਟੀ ਆ, ਬਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ।
ਮੈਂ ਨਾ ਵੀਰ ਭਰਾ ਫੋਨ ਲਾਵੇ ਮੌਕੇ ਤੇ ਮਾਨਤਾਨ ਖੁੱਲੇ ਹੀ ਹੋਣਗੇ, ਖੁੱਲੇ ਹੀ।
ਵੱਡੀ ਝੋਟੀ ਆ ਵੀਰਿਓ, ਕਿਆ ਬਾਤ ਹੈ।
ਇਹ ਮੈਨੂੰ ਪਤਾ ਮਾਲ ਜਾਣਾ ਵੀਰ ਜੀ ਦੂਰ ਹੀ।
ਬਾਕੀ ਵੀਰੋ ਲੇਵਾ ਵੇਖ ਲਿਓ, ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ,
ਲੇਵਾ ਵੀਰ ਜੀ ਪੈਕ ਸਾਰਾ ਲੱਗਾ, ਧੜੱਲੇਦਾਰ ਲੇਵਾ ਲੱਗਾ ਆ।
ਚੰਗਾ ਥਣ ਵੀਰਿਓ ਲੱਗਿਆ ਜੋ, ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ।
ਹਾਂਜੀ ਹਾਂਜੀ। ਲੇਵਾ ਬਾਕੀ ਬਰੀਕੀਆਂ 'ਚ ਬਹੁਤ ਆ, ਐ ਪਛਾਣ ਤੱਕ ਲੇਵਾ ਆ, ਇਹ ਨਹੀਂ ਧੱਕ ਗਾਂਹ ਨੂੰ ਲਈ ਫਿਰਦੀ ਆ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ।
ਹਾਂਜੀ ਹਾਂਜੀ।
ਵੇਖੋ ਵੀਰਿਓ, ਚੰਗੀ ਝੋਟੀ ਆ। ਬਾਕੀ ਕੋਈ ਵੀਰ ਲਾਗੇ ਆਊਗਾ ਛੱਡ ਕੇ ਨਹੀਂ ਜਾਂਦਾ, ਹਨਾ ਵੀਰੇ?
ਮੈਂ ਨਾ ਮਾਨਤਾਨ ਵੀਰ ਜੀ ਖੁੱਲਾ ਹੋਊਗਾ, ਕਿਉਂਕਿ ਗਾਂ ਵੀ ਇਹ ਚੈਨਲਾਂ ਤੇ ਜਾ ਕੇ ਚੜ੍ਹਨੀਆਂ, ਉੱਚੀਆਂ ਹੋਣੀਆਂ ਆ, ਮੁੱਲ ਉੱਚੇ ਹੋਣੇ ਤੁਹਾਨੂੰ ਪਤਾ।
ਬਾਨਵੇਂ ਤੋਂ ਮਾਨਤਨ ਹੋ ਜੂ ਵੀਰੇ।
ਹੋ ਜੂ ਹੋ ਜੂ ਫੁੱਲ ਹੋਊਗਾ ਵੀਰ ਜੀ।
ਕਿਆ ਬਾਤ ਹੈ ਜੀ, ਜਾਇਜ਼ ਹੀ ਰੇਟ ਆ ਵੀਰ ਦਾ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ, ਦੂਜੇ ਨੰਬਰ ਤੇ
ਬਾਕੀ ਏਡੀ ਵੀਰ ਜੀ ਝੋਟੀ ਮਾਰਕੀਟ ਦੇ ਵਿੱਚ ਜ਼ਿਆਦਾ ਨਹੀਂ ਮੰਨਦਾ, ਇੱਕ ਦਸ ਤੋਂ ਕਿਸੇ ਨੇ ਘੱਟ ਨਹੀਂ ਦੇਣੀ।
ਵੱਡੀ ਝੋਟੀ ਆ ਵੀਰੇ, ਵੱਡੀ ਝੋਟੀ ਆ।
ਹਾਂਜੀ ਹਾਂਜੀ, ਵੱਡੀ ਝੋਟੀ ਹੈ।
ਬਿਲਕੁਲ ਵੀਰੇ,
ਹਾਂਜੀ, ਆਹ ਵੇਖੋ ਵੀਰ ਜੀ ਕੋਕਾ
ਵਿਖਾ ਦਿਓ।
ਵੇਖੋ ਵੀਰ ਜੀ।
ਕਿਆ ਬਾਤ ਹੈ ਵੀਰੇ, ਸਿੰਗ ਦੀ ਕੁਆਲਿਟੀ ਵੀਰੇ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰੋ, ਚੰਗੀ ਘੈਂਟ ਝੋਟੀ ਆ।
ਹਾਂਜੀ ਹਾਂਜੀ।
ਇਹ ਵੀਰੇ ਗੱਭਣ ਆ, ਗੱਭਣ ਝੋਟੀ ਆ ਗਈ।
ਗੱਬਣ ਗੱਬਣ ਵੀਰ ਜੀ, ਤਿਆਰ ਖਲੋਤੀ ਵੀਰ ਜੀ।
ਖੋਲੋ ਵੀਰ ਜੀ, ਖੋਲੋ। ਵੇਖੋ ਵੀਰੇ, ਵੱਡੀ ਝੋਟੀ ਆ, ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ, ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਿਓ, ਵਜਨ ਵੁਜਨ ਚੰਗਾ ਘੈਂਟ ਆ, ਪਤਲਾ ਚੰਮ ਆ ਗਿਆ, ਪਲੀ ਜੁੜੀ ਆ ਵੀਰਿਓ।
ਮੈਂ ਨਾ ਕੋਕਾ ਹੀ ਲੱਗਾ ਸਿੰਘ ਵੀਰ ਜੀ। ਹਜੇ ਵੱਡੀ ਵੀਰ ਜੀ ਝੋਟੀ ਪਲੀ ਜੁੜੀ।
ਬਾਕੀ ਵੀਰੋ ਲੇਵਾ ਵੇਖ ਲਓ, ਵੱਦਰਾਂ ਵੇਖ ਲਓ।
ਲੇਵਾ ਇਹ ਤਿਆਰ ਹਫਤਾ ਖੜਦੀ ਵੀਰ ਜੀ ਪੂਰਾ ਝੋਟੀ, ਐ ਲਟਕ ਲਟਕ ਤੁਰਦੀ ਹੈ ਝੋਟੀ।
ਬਿਲਕੁਲ ਵੀਰੇ, ਬਿਲਕੁਲ
ਹਾਂਜੀ,
ਚੰਗੀ ਝੋਟੀ ਆ ਗਈ ਵੀਰਿਓ, ਚਮਕ ਵਾਲੀ ਆ,
ਮੈਂ ਨਾ ਇਹ ਵੀ ਵੱਡੀ ਵੀਰ ਜੀ, ਇਹ ਨਾ ਕੋਈ ਛੋਟੀ ਸਮਝ ਕੇ ਸੌਦਾ ਕਰੇ, ਪੂਰੀ ਵੱਡੀ ਝੋਟੀ ਇਹ ਵੀ।
ਵੱਡੀ ਝੋਟੀ, ਕੱਦ ਕਾਠ ਵਾਲੀ ਆ ਵੀਰੇ।
ਹਾਂਜੀ ਹਾਂਜੀ। ਗਾੜੀ ਗੁੜੀ ਵੇਖੋ ਕੈਂ ਚੰਗੀ ਲੱਗੀ, ਥੱਲੇ ਲੇਵਾ ਲੂਆ ਬੜਾ ਬਰੀਕੀਆਂ ਜੀ।
ਵੇਖੋ ਵੀਰੇ, ਚੈੱਕ ਕਰ ਲਓ, ਲੇਵਾ ਲੂਵਾ ਚੈੱਕ ਕਰ ਲਓ, ਪਤਲਾ ਚੰਮ ਆ ਗਿਆ, ਚੰਗੀ ਝੋਟੀ ਆ ਵੀਰਿਓ। ਚੰਗੇ ਵੀਰੇ, ਕੋਈ ਦੱਸ ਦਿਓ ਇਹਦਾ ਰਿਕਾਰਡ, ਦੱਸ ਦਿਓ ਦੁੱਧ ਦਾ।
ਰਿਕਾਰਡ ਵੀਰ ਜੀ ਚੌਦਾਂ ਕਿਲੋ ਪਹਿਲਾਂ ਮੈਂ ਦੁੱਧ ਕੱਢਿਆ ਤੇ ਲੇਵਾ ਵੇਖੋ ਇਹ ਵੀਰ ਜੀ ਕੀ ਇਹ ਦੱਸਣ ਦੀ ਆਪ ਦੇ।
ਅੱਛਾ,
ਆਹ ਵੇਖੋ ਢਿੱਲਾਂ, ਮੈਂ ਨਾ ਮੈਂ ਨਾ ਪੂਰੀਆਂ ਭਰਨੀਆਂ ਇਹਦੇ ਹਜੇ ਤੇ।
ਬਿੰਦੀਆਂ ਵਾਲਾ ਹੈ ਨਾ ਜੀ, ਬੱਦਰਾਂ ਭਰੂ ਪੂਰੀਆਂ।
ਆਹ ਵੇਖੋ ਢਿੱਲਾਂ ਕਾਫੀ ਪਈਆਂ।
ਕਿਆ ਬਾਤਾਂ ਵੀਰੇ, ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਓ, ਨਾੜਾਂ ਨੂੜਾ ਚੈੱਕ ਕਰ ਲਓ, ਚੰਗੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਨੇ ਝੋਟੀ ਦੀਆਂ।
ਮੈਂ ਨਾ ਗਾੜੀ ਗੁੜੀ ਵਿਖਾਓ। ਹਾਂਜੀ ਹਾਂਜੀ। ਮੈਂ ਨਾ ਇੱਧਰ ਵਿਖਾਓ ਮਾੜਾ ਜਿਹਾ ਵੀਰ ਜੀ, ਐ ਗੁੱਠ ਗੁੱਠ ਤੇ ਥਣ ਲੱਗਾ ਕੱਟੀ ਨੂੰ।
ਵਾਕਿਆ ਵੀਰੇ,
ਮੈਂ ਨਾ ਵੇਖੋ ਆ ਸਾਰੀਆਂ ਇਹ ਢਿੱਲਾਂ ਢੁੱਲਾਂ ਭਰਨੀਆਂ ਆ ਕੱਟੀ ਨੇ।
ਬਿਲਕੁਲ ਵੀਰੇ।
ਹਾਂਜੀ ਹਾਂਜੀ।
ਬਾਕੀ ਵੀਰੇ ਚੈੱਕ ਕਰ ਲਓ, ਪਤਲੇ ਚਮਚ ਆ, ਨਿਸ਼ਾਨ
ਇਹ ਠੰਡੀ ਬੜੀ ਕੱਟੀ ਵੀਰ ਜੀ। ਆਹ ਵੇਖੋ ਮਿਲਕ ਵੇਨ ਵਿਖਾਓ ਵੀਰ ਜੀ, ਕਿੰਜ ਨਾੜ ਲੱਗੀ।
ਨਿਸ਼ਾਨੀਆਂ ਵੀਰੇ ਦੁੱਧ ਵਾਲੀਆਂ ਪੂਰੀਆਂ ਝੋਟੀ ਦੀਆਂ, ਹਨਾ ਜੀ?
ਹਾਂਜੀ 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 ਪਲੀ ਜੁੜੀ ਹੈ ਜੀ।
ਬਿਲਕੁਲ ਮੰਨਣ ਯੋਗ ਆ ਵੀਰੇ, ਚੰਗੀ ਝੋਟੀ ਆ, ਚੰਗੇ ਰਿਕਾਰਡ ਵਾਲੀ ਹੋਊਗੀ।
ਮੈਂ ਨਾ ਕਾਠੀ ਵਾਲੀ ਹੈ ਵੀਰ ਜੀ, ਕੋਈ ਵੀਰ ਭਰਾ ਕਾਰੋਬਾਰੀ ਨੇ ਖਾਣੀ ਹੈ, ਤੁਹਾਨੂੰ ਪਤਾ ਐ ਸੂਲ ਤੱਕ ਲੇਵਾ ਵੇਖੋ ਲਾਈ ਫਿਰਦੀ ਆ।
ਬਿਲਕੁਲ ਵੀਰੇ, ਬਿਲਕੁਲ।
ਹਜੇ ਆਹ ਵੇਖੋ ਢਿੱਲਾਂ ਕਾਫੀ ਪਈਆਂ, ਹਫਤੇ ਤੱਕ ਐ ਭਰ ਜਾਣੀਆਂ ਢਿੱਲਾਂ।
ਬਾਕੀ ਠੰਡੀ ਬੜੀ ਕੱਟੀ ਵੀਰ ਜੀ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਬਾਕੀ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੇ ਦੇਣੀ ਆ?
ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ, ਪਰ ਕਰਾਂਗੇ ਫੋਨ ਤੇ, ਕਿਸੇ ਵੀਰ ਭਰਾ ਨਾਲ ਇਹਦਾ ਸੌਦਾ ਚੱਲਣ ਦਿਆ ਆਪਣਾ।
ਜਾਇਜ਼ ਹੀ ਜਾਂਦੇ ਹੋ। ਫੋਨ ਤੇ ਕਰਨੇ ਆ?
ਹਾਂਜੀ ਹਾਂਜੀ, ਫੋਨ ਤੇ ਇਹਦਾ ਕਰਾਂਗੇ, ਦਵਾਂਗੇ ਜਾਇਜ਼ ਰੇਟ।
ਠੀਕ ਹੈ ਵੀਰੇ। ਅੱਛਾ ਜੀ।
ਤੁਹਾਨੂੰ ਪਤਾ ਵੀਰ ਭਰਾ ਆਪਾਂ ਨੂੰ ਜਾਣਦੇ ਹੀ ਆ, ਜਾਇਜ਼ ਰੇਟ ਹੀ ਕਰੀਦੇ ਆ।
ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਫੋਨ ਜ਼ਰੂਰ ਲਾ ਲਿਓ, ਰੇਟ ਜਾਇਜ਼ ਹੋ ਜਾਊਗਾ।
ਮੈਂ ਨਾ ਆਹ ਵੇਖ ਲਓ, ਹੁਣ ਲੇਵਾ ਵੇਖ ਲਓ, ਤੇ ਅੱਜ ਤੋਂ ਸੱਤਾਂ ਦਿਨਾਂ ਨੂੰ ਵੀਰ ਜੀ ਡਬਲ ਨਾ ਹੋ ਜੂਗੀ ਝੋਟੀ ਦੇ ਨਾਲੋਂ, ਤੇ ਤਦ ਤੁਸੀਂ ਗੱਲ ਕਰਿਓ।
ਵੱਡੀ ਝੋਟੀ ਆ ਵੀਰੇ। ਕਿਆ ਬਾਤ ਆ ਜੀ, ਚੰਗੀ ਝੋਟੀ ਆ ਗਈ ਵੀਰੇ, ਪਤਲੇ ਚੰਮ ਚ ਆ ਗਈ ਹਨਾ ਵੀਰੇ?
ਹਾਂਜੀ ਹਾਂਜੀ। ਬਾਕੀ ਪਿੱਠ ਪੁੜੇ ਵਾਲੀ ਆ ਵੀਰ ਜੀ, ਆ ਵੇਖੋ। ਹਾਂਜੀ, ਪਤਲੇ ਚਮਚਾ ਵੇਖੋ ਵੀਰ ਜੀ।
ਠੀਕ ਹੈ ਵੀਰੇ, ਦੁੱਧ ਵਾਲੀਆਂ ਨਿਸ਼ਾਨੀਆਂ ਹਨਾ ਜੀ।
ਹਾਂਜੀ, ਦੁੱਧ ਵਾਲੀਆਂ। ਹਾਂਜੀ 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 ਹਾਂਜੀ।
ਚੰਗਾ ਪਸ਼ੂ ਲੈ ਕੇ ਆਉਂਦੇ ਵੀਰੇ, ਪਰਖਾ ਹਨਾ ਜੀ, ਲੰਮੇ ਸਮੇਂ ਤੋਂ ਕੰਮ ਆ ਤੁਹਾਡਾ, ਚੰਗਾ ਪਸ਼ੂ ਲਿਆਉਂਦੇ ਹੋ। ਹਾਂਜੀ ਵੀਰੇ, ਆ ਅਗਲੇ ਬੰਨੇ ਆ ਗਈਆਂ ਮੱਝ।
ਇਹ ਵੀਰ ਜੀ ਤੋਕੜ ਗੱਭਣ, ਰੇਟ ਨਾਰਮਲੀ ਜਿਹੜੇ ਵੀਰ ਭਰਾ ਮੰਗਦੇ ਨਾ ਨਾਰਮਲ ਰੇਟ 'ਚ, ਉਹਦੇ ਵਾਸਤੇ ਆ।
ਹਾਂਜੀ ਠੀਕ ਹੈ, ਤੋਕੜ ਗੱਭਣ ਆ ਗਈ ਹਨਾ ਜੀ।
ਹਾਂਜੀ, ਤੋਕੜ ਗੱਭਣ ਆ ਗਈ ਵੀਰ ਜੀ।
ਠੀਕ ਹੈ ਵੀਰੇ।
ਇਹ ਵੀਰ ਜੀ ਪੰਜਾਂ ਮਹੀਨੇ ਦੀ ਗੱਭਣ ਜੇ, ਪੰਜਾਂ ਤੋਂ ਕੋਈ ਦਸ ਦਿਨ ਅੰਦਰ ਵੀ ਹੋ ਸਕਦੇ ਜੇ, ਤੇ ਦੁੱਧ ਜੇਰ ਕੋ ਤਿੰਨ ਕਿਲੋ, ਤੇ ਬਾਕੀ ਠੰਡੀ ਧੀਰੀ ਕੱਟੀ ਝੋਟੀ ਆ ਵੇਖੋ, ਆ ਵੇਖੋ ਮਾਲ ਹੀ ਠੰਡਾ ਵੀਰ ਜੀ ਲਿਆਈਦਾ।
ਹਾਂਜੀ, ਦੋ ਤਿੰਨ ਕਿਲੋ ਦੁੱਧ ਆ ਗਿਆ। ਕਿਆ ਬਾਤ ਹੈ ਵੀਰੇ। ਠੀਕ ਹੈ ਵੀਰੇ, ਖੋਲੋ।
ਹਾਂਜੀ,
ਵੇਖੋ ਵੀਰੇ, ਇਹਦਾ ਵੀ ਕੱਦ ਵੱਡਾ ਆ, ਵੱਡੇ ਕੱਦ ਕਾਠ ਦੀ, ਸਿੰਗਲ ਹੱਡੀ ਹੈ ਵੀ ਹਨਾ, ਲੰਮੀ ਬੇਲ ਦੀ ਆ ਗਈ ਇਹ ਵੀ।
ਵੱਡੀ ਵੱਡੀ ਪਲੀ ਜੀ, ਸਿੰਗਲ ਹੱਡੀ ਦੀ ਆ ਵੀਰ ਜੀ। ਹਾਂਜੀ ਹਾਂਜੀ।
ਬਾਕੀ ਵੀਰੇ ਮੇਨ ਗੱਲ ਆ,
ਇਹਨੇ ਸਿੰਘ ਥੋੜਾ ਸਿੰਘ ਥੋੜਾ ਚੁੱਕ ਕੇ ਮੋੜਿਆ, ਪਰ ਝੋਟੀ ਝੋਟੀ ਆ, ਮਗਰੋਂ ਦੱਸਦੀ ਆ ਵੀ ਮੈਂ ਹੈਗੀ ਆ।
ਮੈਂ ਨਾ ਵੀਰੇ ਚਗਾਠਾ ਚੈੱਕ ਕਰ ਝੋਟੀ ਦਾ।
ਜਗਾਠਾਂ ਵੇਖੋ।
ਵੇਖੋ ਵੀਰੇ, ਚਗਾਠਾ ਚਗੂਠਾ ਚੈੱਕ ਕਰ ਲਓ ਝੋਟੀ ਦਾ, ਕੀ ਕਹਿਣੇ ਆ, ਚੰਗੀ ਰਿਕਾਰਡ ਵਾਲੀ ਰਹੀ ਹੋਗੀ ਵੀਰੇ।
ਹਾਂਜੀ ਹਾਂਜੀ।
ਇਹਦਾ ਸੱਜੇ ਸੁੱਜੇ ਦਾ ਦੱਸ ਦਿਓ ਨਾ ਕੋਈ, ਕਿੱਥੋਂ ਲਈ ਤੁਸੀਂ?
ਮੈਂ ਨਾ ਚੌਦਾਂ ਕਿਲੋ, ਬਾਰਾਂ ਚੌਦਾਂ ਕਿਲੋ ਦੁੱਧ ਕੱਢਿਆ ਹੋਊਗਾ ਸੱਜਣ ਨੇ।
ਬਿਲਕੁਲ। ਬਾਕੀ ਵੀਰੇ ਲੰਮੀ ਬੇਲ ਆ, ਚਗਾਠਾ ਚਗੂਠਾ ਚੰਗਾ ਝੋਟੀ ਦਾ, ਸਿੰਗਲ ਹੱਡੀ ਆ ਵੀ, ਪਤਲੇ ਚੰਮ ਚ ਆ, ਕੱਦ ਕਾਠ ਵਾਲੀ ਹੈ ਨਾ ਜੀ, ਚੰਗੀ ਝੋਟੀ ਆ।
ਹਾਂਜੀ ਹਾਂਜੀ। ਐ ਕਾਫੀ ਕੁੜੀ। ਹਾਂਜੀ ਹਾਂਜੀ, ਕੱਦ ਕਰ।
ਬਾਕੀ ਵੀਰੇ ਉਹ ਤੋਕੜ ਗੱਭਣ ਆ, ਕਿਹੜਾ ਵੀਰ ਲੈ ਜਾਊਗਾ ਸਾਂਭ ਲੂਗਾ ਵੀਰੇ, ਮੁੱਲ ਜ਼ਰੂਰ ਚੰਗਾ ਭਰ ਕੇ ਜਾਊਗੀ ਹਨਾ ਵੀਰੇ। ਬਾਕੀ ਹੁਣ ਦਾ ਰੇਟ ਜਾਇਜ਼ ਹੀ ਹੋਈ ਨਾ।
ਹਾਂਜੀ ਹਾਂਜੀ। ਮੈਂ ਨਾ ਨਾਰਮਲੀ ਵੀਰ ਜੀ, ਰੇਟ ਨਾਰਮਲ ਹੀ ਹੁੰਦੇ ਆਪਣੇ, ਜ਼ਿਆਦਾ ਰੇਟ ਨਹੀਂ ਕਰੀਦੇ, ਮੁਨਾਫਾ ਲਈਦਾ ਪੰਜ ਸੌ ਜਾਂ ਹਜ਼ਾਰ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ, ਜਾਇਜ਼ ਹੀ ਉੱਡਦੀਆਂ ਜਾਣ ਜਿਹੜੀਆਂ ਹਨਾ ਜੀ।
ਹਾਂਜੀ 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 ਹਾਂਜੀ, ਉੱਡਦੀਆਂ ਜਾਣ।
ਬਿਲਕੁਲ ਵੀਰੇ।
ਗਾਹਕ ਵੀ ਮੰਨ ਲਓ ਕਿਸੇ ਨੂੰ ਦਸ ਰੁਪਏ ਵਿੱਚ ਹੀ ਬਜਟ ਨਾ, ਗਾਹਕ ਫੇਰ ਕੋਈ ਭੱਜਾ ਹੁੰਦਾ ਹੈ।
ਹਾਂਜੀ ਠੀਕ ਹੈ ਵੀਰੇ,
ਹਾਂਜੀ, ਤੇ ਜੇ ਇੱਕੋ ਨਾ ਕਿਸੇ ਦੀ ਛਿੱਲ ਲਾ ਲਈ, ਉਹਨੇ ਥੋੜਾ ਆਉਣਾ ਗਾ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ।
ਕਿੰਨੇ ਦੀ ਵੀਰੇ ਦੇ ਦੇਣੀ ਇਹ?
ਇਹ ਵੀਰ ਜੀ ਸੱਠ ਦੀ ਦੇ ਦਈਏ ਪੂਰੇ ਦੀ।
ਸੱਠ ਦੀ ਜਾਇਜ਼ ਹੈ ਵੀਰੇ।
ਹਾਂਜੀ,
ਬਾਕੀ ਹੋਰ ਕਰਦੇ ਮਾਂ ਤਨ ਜਾਣ ਦੇ, ਨਹੀਂ ਜਾਣ ਦੋ ਕੋਈ ਨਾ।
ਤੁਸੀਂ ਕਰ ਦਿਓ ਵੀਰ ਜੀ, ਕਰ ਦਿਓ ਜੋ ਕਰਨਾ। ਮੈਂ ਨਾ ਇਹ ਵੀਰ ਜੀ ਫੰਡਰਾਂ ਦੇ ਭਾਈ ਆ, ਮੁੱਲ ਤੁਹਾਨੂੰ ਵੀ ਪਤਾ ਆ।
ਹਾਂਜੀ
ਹਾਂਜੀ, ਮੰਨ ਲਓ ਦੋ ਤਿੰਨ ਕਿਲੋ ਦੁੱਧ ਆ, ਵੀਹ ਪੰਜੀ ਦਿਨ ਮਹੀਨਾ ਦੁੱਧ ਚਵਾ ਗਈ ਨਾ, ਤੇ ਗੱਭਣ ਆ ਨਾਲ, ਤੇ ਆਪੇ ਜਿਹੜੇ ਵੀਰ ਭਰਾ ਸੇਵਾ ਵਾਲਾ ਲੈ ਗਿਆ, ਇਹ ਡਬਲ ਹੋ ਜਾਣੀ ਆ ਵੀਰ ਜੀ।
ਹਾਂਜੀ
ਨਾ ਰੁਪਈਆ ਤੀਹ ਚਾਲੀ ਹਜ਼ਾਰ ਲਾਉਣ ਵਾਲੀ ਆ ਝੋਟੀ।
ਬਿਲਕੁਲ ਵੀਰੇ, ਵੱਡੀ ਝੋਟੀ ਆ, ਚੰਗੀ ਚਗਾਠਾ ਚਗੂਠਾ ਚੰਗਾ ਝੋਟੀ ਦਾ, ਥਣ ਥੁਣ ਦੀ ਕੁਆਲਿਟੀ ਸ਼ਾਨਦਾਰ ਆ, ਚੰਗਾ ਥਣ ਲੱਗਿਆ ਹਨਾ ਵੀਰੇ।
ਹਾਂਜੀ ਹਾਂਜੀ। ਬਾਕੀ ਮਿਲਕ ਚੰਗੀ ਲੱਗੀ ਹੈ। ਹਾਂਜੀ ਹਾਂਜੀ।
ਜਾਣਦੇ ਵੀਰੇ ਸੱਠ ਚੋਂ ਕਰਦੀ ਇੱਕ ਵਾਰੀ ਵਿੱਚੇ ਛੋਟ ਛੱਪਾ, ਪੂਰੇ ਪਚਵੰਜਾ ਦੀ ਜਾਣ ਦੋ ਵੀਰ ਜੀ।
ਇੱਕ ਹੋਰਾ ਕਰ ਦਿਓ। ਹਾਂਜੀ, ਧੱਕਾ ਹੋਣਾ ਜੇ ਪਚਵੰਜਾ ਦਾ।
ਨਹੀਂ ਹੁੰਦਾ ਵੀਰੇ, ਜਾਣ ਦਾ ਜਾਇਜ਼ ਆ ਹਨਾ।
ਚਲੋ ਦੇ ਦਾਂਗੇ ਵੀਰ ਜੀ, ਦੇਣੀ ਨਹੀਂ ਕਿਸੇ ਨੇ ਵੀਰ ਜੀ, ਭਾਵੇਂ ਤੋਕੜ ਗੱਭਣੀ ਆ ਨਾ, ਕਿਸੇ ਨੇ ਨਿਰੀ ਤੋਕੜ ਹੀ ਨਹੀਂ ਦੇਣੀ ਵੀਰ ਜੀ ਇੰਨੇ ਦੀ, ਪਰ ਦੇ ਦਾਂਗੇ ਪਚਵੰਜਾ ਦੀ।
ਹਾਂਜੀ ਠੀਕ ਹੈ ਵੀਰੇ,
ਸਾਡੇ ਕੋਲ ਕੋਈ ਚੈੱਕ ਪਾਸ ਕਰਾ ਖੜੇ, ਦੋ ਦਿਨਾਂ ਤੱਕ ਵੀਰ ਜੀ ਆਪਣੀ ਗਾਰੰਟੀ ਹੋ ਗਈ, ਜਾਂਦਿਆਂ ਕੋਈ ਚੈੱਕ ਕਰਾ ਲੇ ਆਪਣੀ।
ਠੀਕ ਹੈ ਵੀਰੇ।
ਹਾਂਜੀ
ਵੇਖੋ ਵੀਰੇ, ਉਹ ਪਚਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ, ਤੋਕੜ ਗੱਭਣ ਆ ਗਈ ਆ, ਪਲੀ ਜੁੜੀ ਆ ਵੀਰੇ ਉਹ। ਬਾਕੀ ਇੱਕ ਵਾਰੀ ਫਿਰ ਤੋਂ ਚੈੱਕ ਕਰ ਲਓ, ਚੰਗੀ ਆ, ਥਣ ਥੁਣ ਦੀ ਕੁਆਲਿਟੀ ਸ਼ਾਨਦਾਰ ਆ। ਬਾਕੀ ਤੁਸੀਂ ਫੋਨ ਲਾ ਲਿਓ ਵੀਰੇ, ਪਚਵੰਜਾ ਹਜ਼ਾਰ ਚੋਂ ਮਾਨਤਨ ਹੋ ਜਾਊਗਾ।
ਬਾਕੀ ਚੈੱਕ ਕਰ ਲਓ ਵੀਰੇ, ਵੱਡੀਆਂ ਝੋਟੀਆਂ ਨੇ, ਕੱਦ ਕਾਠ ਵਾਲੀਆਂ ਨੇ, ਕੋਈ ਨਿੱਕੀਆਂ ਨਾ ਵੀਰੇ ਮੰਨ ਕੇ ਚੱਲਿਓ। ਰੇਟ ਵੀਰ ਦੇ ਜਾਇਜ਼ ਆ, ਰੇਟ ਬਹੁਤ ਪਸੰਦ ਹੈ ਵੀਰ ਦੇ, ਜਾਇਜ਼ ਰੇਟ ਕੀਤੇ ਆ ਵੀਰ ਨੇ। ਬਾਕੀ ਵੀਰੇ ਦੁੱਧ ਵਾਲੀਆਂ ਨੇ, ਰਿਕਾਰਡ ਵਾਲੀਆਂ ਨੇ, ਲੇਵੇ ਲੇਵੇ ਚੰਗੇ ਘੈਂਟ ਲੱਗੇ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਵੀਰ ਜੀ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਵੀਰ ਜੀ ਆਪ ਦਾ ਫਰਜ਼ ਬਣਦਾ ਜੀ। ਠੀਕ ਹੈ ਵੀਰੇ, ਆਪਣਾ ਨਾਮ ਦੱਸ ਦਿਓ ਫਿਰ।
ਠੀਕ ਹੈ ਜੀ। ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪੰਜਾਹ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।